ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਰਿਸ਼ੀਤਾ ਰਾਣਾ, brand ambassador of Crystal Switch Gears, producer of RR Production and vice chairman of Basti Vikas Board. ਅੱਜ ਅਸੀਂ ਆਏ ਸੀ ਬਲੈਨੋ ਬਿਸਟਰੋ ਕੈਫੇ, ਜਿੱਥੇ ਅੱਜ ਪ੍ਰੈਸ ਕਾਨਫਰੰਸ ਹੋਣ ਜਾ ਰਹੀ ਹੈ ਇੱਕ ਐਗਜ਼ੀਬਿਸ਼ਨ ਰਿਗਾਰਡਿੰਗ, ਜਿਹਦਾ ਨਾਮ ਹੈ ਇਨ ਵੋਗ ਐਲੀਗੈਂਸ ਲਾਈਫ ਸਟਾਈਲ ਐਗਜ਼ੀਬਿਸ਼ਨ, ਤੇ ਨਾਲ ਹੀ ਫੈਸ਼ਨ ਸ਼ੋਅ ਹੋਣ ਜਾ ਰਿਹਾ ਹੈ ਔਨ 12 ਤੇ 13 ਸਤੰਬਰ ਨੂੰ at Paragon Waterfront, South City, Ludhiana. ਇੱਕ ਐਸੀ ਐਗਜ਼ੀਬਿਸ਼ਨ ਹੈ ਜਿਹਦੇ ਵਿੱਚ ਲਾਈਫ ਸਟਾਈਲ, ਕ੍ਰੀਏਟੀਵਿਟੀ, ਫੈਸ਼ਨ ਨੂੰ ਨਾਲ ਰਿਲੇਟਿਡ ਹਰ ਪ੍ਰੋਡਕਟ ਤੁਹਾਨੂੰ ਉੱਥੇ ਮਿਲੇਗਾ। Even it could be clothes ਵੀ ਉੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ, ਅਸੈਸਰੀਜ਼ ਦੇਖਣ ਨੂੰ ਮਿਲਣਗੀਆਂ, ਫੈਸ਼ਨ ਦੇ ਰਿਲੇਟਿਡ ਹੋਰ ਵੀ ਜਿੰਨੇ ਵੀ ਪ੍ਰੋਡਕਟਸ ਹੈ, ਤੁਸੀਂ ਉੱਥੇ ਦੇਖ ਸਕਦੇ ਹੋ। ਉੱਥੇ ਐਗਜ਼ੀਬਿਸ਼ਨ 'ਚ ਲੱਗ ਰਹੀ ਹੈ। ਐਂਡ ਇਸ ਐਗਜ਼ੀਬਿਸ਼ਨ ਦੀ ਸਭ ਤੋਂ ਖਾਸੀਅਤ ਗੱਲ ਇਹ ਹੈ ਕਿ ਇਹਦੇ ਵਿੱਚ ਸਾਡੇ ਕੁਝ ਆਰਟਿਸਟ ਵੀ ਜੁੜਨ ਜਾ ਰਹੇ ਹੈ ਜੋ ਕਿ ਉੱਥੇ ਆਉਣਗੇ, ਜਿੱਦਾਂ ਕਿ ਨਿਸ਼ਾ ਬਾਨੋ ਜੀ ਐਂਡ ਰਾਹੁਲ ਰੋਏ ਜੀ ਸਾਡੇ ਨਾਲ 12 13 ਤਰੀਕ ਨੂੰ ਉੱਥੇ ਹੀ ਨਾਲ ਹੋਣਗੇ। ਤੇ ਇੱਕ ਓਨਰ ਦੀ ਗੱਲ ਹੈ ਕਿ ਸਾਡੇ ਨਾਲ ਇੱਕ ਪ੍ਰੋਡਕਟ ਹੋਰ ਜੁੜਿਆ ਆ, ਸਨੀ ਲਿਓਨ ਜੀ ਦਾ ਸਟਾਰ ਸਟਕ ਕਰਕੇ ਇੱਕ ਪ੍ਰੋਡਕਟ ਹੈ, ਜਿਹੜਾ ਇਸ ਐਗਜ਼ੀਬਿਸ਼ਨ ਤੇ ਤੁਹਾਨੂੰ ਦੇਖਣ ਨੂੰ ਮਿਲੇਗਾ। ਸੋ ਗਾਇਜ਼, I must ਸੇ ਕਿ ਤੁਸੀਂ ਆਓ ਜ਼ਰੂਰ ਇਸ ਐਗਜ਼ੀਬਿਸ਼ਨ ਤੇ ਤੇ ਮਿਸ ਨਾ ਕਰਿਓ ਇਹ ਚਾਂਸ ਇੰਨੇ ਅੱਛੇ ਪ੍ਰੋਡਕਟਸ ਦੇਖਣ ਲਈ ਐਂਡ ਉੱਥੇ ਖਰੀਦਦਾਰੀ ਕਰੋ। ਓਕੇ।
ਕਿੰਨੇ ਕੰਪਨੀਆਂ ਵਿੱਚ ਆਪ ਪਾਰਟਿਸਿਪੇਟ ਕਰ ਰਹੀਆਂ?
ਐਟਲੀਸਟ 50 ਟੂ 70 ਉੱਥੇ ਕੰਪਨੀਜ਼ ਹੈ ਜਿਨ੍ਹਾਂ ਦੇ ਪ੍ਰੋਡਕਟਸ ਆ ਰਹੇ ਹੈ, ਜਿਹੜੇ ਕਿ ਰਿਲੇਟਿਡ ਟੂ ਮੇਨਲੀ ਫੈਸ਼ਨ ਦੇ ਹੈਗੇ ਆ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਕਿੰਨੇ ਕੁ ਲੋਕਾਂ ਨੂੰ ਜਿਹੜਾ ਹੈ ਆਪਣੇ ਵੱਲ ਖਿੱਚ ਸਕੇਗਾ ਇਹ ਜਿਹੜਾ ਐਗਜੀਬਿਸ਼ਨ ਕਰਾ ਰਹੇ ਹੋ, ਕਿੰਨੇ ਕੁ ਲੋਕਾਂ ਨੂੰ ਆਪਣੇ ਵੱਲ ਖਿੱਚ ਸਕੇਗੀ?
ਸਾਡਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪੈਰਾਗੋਨ ਵਾਟਰਫਰੰਟ ਸਾਊਥ ਸਿਟੀ ਦੇ ਵਿੱਚ ਹੈ, it's a very ਬਹੁਤ ਹੀ ਅੱਛੀ ਪਲੇਸ ਹੈ ਉਹ, ਜਿਹਦੇ 'ਚ ਸਾਡਾ ਜਿਹੜਾ ਫੁੱਟਫਾਲ ਹੈ ਉਹ ਬਹੁਤ ਅੱਛਾ ਰਹਿੰਦਾ। ਸੋ ਵੀ ਆਰ ਐਕਸਪੈਕਟਿੰਗ ਕਿ ਮੋਰ ਦੈਨ 5000 ਟੂ 8000 ਜਿਹੜਾ ਫੁੱਟਫਾਲ ਰਹੇਗਾ 2 ਦਿਨਾਂ ਦੇ ਅੰਦਰ ਅੰਦਰ। ਇਸ ਐਗਜ਼ੀਬਿਸ਼ਨ 'ਚ ਸਭ ਤੋਂ ਅਲੱਗ ਗੱਲ ਇਹ ਹੈ ਕਿ ਇਹ ਪਹਿਲੀ ਐਗਜ਼ੀਬਿਸ਼ਨ ਹੈ ਲੁਧਿਆਣੇ ਵਿੱਚ, I think maybe Punjab ਵਿੱਚ ਵੀ, ਜਿਹਦੇ ਵਿੱਚ ਪਹਿਲੀ ਵਾਰ ਆਰਟਿਸਟ ਆ ਰਿਹਾ ਹੈ ਇੱਕ ਹੌਸਲਾ ਵਧਾਉਣ ਲਈ। ਜਿੰਨੇ ਵੀ ਸਟਾਲਸ ਆ ਰਹੇ ਹੈ, ਇੱਕ ਹੌਸਲਾ ਵਧਾਉਣ ਲਈ ਤੇ ਉਹਨਾਂ ਨੂੰ ਪ੍ਰਮੋਟ ਕਰਨ ਲਈ ਇਹ ਪਹਿਲੀ ਵਾਰ ਹੋਣ ਜਾ ਰਿਹਾ ਐਗਜ਼ੀਬਿਸ਼ਨ 'ਚ। ਤਾਂ I think ਇਹ ਪਹਿਲੀ ਕੁਆਲਿਟੀ ਹੈ ਸਾਡੀ ਐਗਜ਼ੀਬਿਸ਼ਨ the. And second thing ਕਿ ਬਾਲੀਵੁੱਡ ਦਾ ਬ੍ਰਾਂਡ ਅਸੀਂ ਲੈ ਕੇ ਆ ਰਹੇ ਹਾਂ ਲੁਧਿਆਣੇ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸਨੀ ਜੀ ਦਾ ਪ੍ਰੋਡਕਟ ਹੈ ਸਟਾਰ ਸਟਕ ਕਰਕੇ, ਜਿਹਦੇ 'ਚ ਤੁਸੀਂ ਦੇਖੋਗੇ ਉਹਨਾਂ ਨੇ ਬਹੁਤ ਹੀ ਮੇਕਅਪ ਪ੍ਰੋਡਕਟਸ ਬਣਾਇਆ and it's very of very good quality. ਤਾਂ ਮੈਂ ਰਿਕੁਐਸਟ ਕਰੂੰਗੀ ਸਾਰਿਆਂ ਨੂੰ ਕਿ ਤੁਸੀਂ ਆ ਕੇ ਪਲੀਜ਼ ਚੈੱਕ ਕਰੋ, ਉਹਨਾਂ ਨੂੰ ਟਰਾਈ ਕਰੋ ਐਂਡ have a look ਕਿ ਕਿੱਦਾਂ ਦਾ ਤੁਹਾਨੂੰ ਪ੍ਰੋਡਕਟ ਲੱਗਦਾ ਹੈ, ਸਾਨੂੰ ਜ਼ਰੂਰ ਦੱਸੋ। Thank you.
Sir, ਮੇਰਾ ਨਾਮ ਸੁਖਦੇਵ ਸਿੰਘ ਹੈ ਔਰ ਮੈਂ ਐਨਵੋਗ ਐਲੀਗੈਂਸ ਜਿਹੜਾ ਇਵੈਂਟ ਮੈਨੇਜਰ ਦੇਖ ਰਿਹਾ।
ਇਹ ਇਵੈਂਟ ਜਿਹੜਾ ਹੈਗਾ ਟੋਟਲੀ ਡਿਫਰੈਂਟ ਥੋੜਾ ਐਗਜ਼ੀਬਿਸ਼ਨ ਹੈਗੀ ਹੈ, ਪਲੱਸ ਫੈਸ਼ਨ ਸ਼ੋਅ ਹੈਗਾ, ਕਿਉਂਕਿ ਇਹਦੇ ਵਿੱਚ ਕੁਝ ਡਿਜ਼ਾਈਨਰ ਜਿਹੜੇ ਨੇ, ਜਿਹੜੇ ਕਿ ਬਹੁਤ ਹੀ ਘੱਟ ਐਗਜ਼ੀਬਿਸ਼ਨਸ ਲਗਾਉਂਦੇ ਨੇ, ਉਹਨੂੰ ਅਸੀਂ ਚੁਣ ਕੇ ਲੈ ਕੇ ਆਏ ਹਾਂ। ਪਲੱਸ ਸਪੈਸ਼ਲੀ ਅਗਰ ਦੇਖਿਆ ਜਾਵੇ ਤੇ ਸਾਡੇ ਕੋਲ ਕੁਝ ਅੱਛੇ ਬ੍ਰਾਂਡਸ ਨੇ, ਜਿੱਦਾਂ ਕਿ ਚੰਡੀਗੜ੍ਹ ਤੋਂ ਪੀਪੀ ਜੁਐਲਰਸ ਹੀ ਪਾਰਟਿਸਪੇਟ ਕਰ ਰਹੇ ਨੇ। ਉਹਨਾਂ ਦਾ ਬਹੁਤ ਹੀ ਇੱਕ ਅੱਛਾ ਇੱਕ ਨਵਾਂ ਆਫਰ ਲੈ ਕੇ ਆ ਰਹੇ ਨੇ, ਜਿਹਦੇ ਵਿੱਚ 0% ਮੇਕਿੰਗ ਨੇ, 0% ਪੋਲਿਸ਼ਿੰਗ ਚਾਰਜਸ ਨੇ, GST 0% ਹੈਗੀ ਹੈ ਔਰ ਉਹ ਲੋਕਾਂ ਨੂੰ ਬਹੁਤ ਹੀ ਅੱਛੀ ਲੱਗੀ ਆਫਰ। ਸੈਕੰਡਲੀ ਅਸੀਂ ਪੀਪੀ ਪਲਾਜ਼ਾ ਬਠਿੰਡਾ ਤੋਂ ਵੀ ਲੈ ਕੇ ਆ ਰਹੇ ਹਾਂ, ਕੁਝ ਅੱਛਾ ਸਟਾਲ ਹੈਗਾ, ਡਿਜ਼ਾਈਨਰ ਸਟਾਲ ਆ ਰਹੇ ਨੇ। ਇੱਥੋਂ ਤੱਕ ਕਿ ਇੱਕ ਆਰਬੀ ਸਟੋਨਸ ਕਰਕੇ ਬ੍ਰਾਂਡ ਨੇ, ਜਿਹੜੇ ਕਿ ਬਹੁਤ ਹੀ ਮਾਰਬਲਸ ਮੂਰਤੀਆਂ ਬਣਾਉਂਦੇ ਨੇ, ਬਹੁਤ ਹੀ ਮਹਿੰਗੀਆਂ ਅੱਛੀਆਂ ਕੁਆਲਿਟੀਜ਼ ਦੀਆਂ, ਉਹ ਵੀ ਪਾਰਟਿਸਪੇਟ ਕਰ ਰਹੇ ਨੇ। ਮੇਰੇ ਨਾਲ ਇੱਥੇ ਨਾਲ ਬੈਠੇ ਨੇ ਉਤਕਰਸ਼ ਤੋਂ ਇੱਕ ਬ੍ਰਾਂਡ ਨੇ ਲੁਧਿਆਣੇ ਦਾ, ਜਿਹੜੇ ਕਿ ਬਹੁਤ ਹੀ ਹੋਮ ਡਿਕੋਰ ਰਿਲੇਟਡ ਬਹੁਤ ਸੋਹਣੀਆਂ ਚੀਜ਼ਾਂ ਬਣਾ ਰਹੇ ਨੇ। ਮਤਲਬ ਕੋਸ਼ਿਸ਼ ਸਾਡੀ ਹੈ ਕਿ ਇੱਕ ਐਗਜ਼ੀਬਿਸ਼ਨ ਵਿੱਚ ਉਹ ਚੀਜ਼ ਦਿੱਤੀਆਂ ਜਾਣ ਜਿਹੜੀਆਂ ਕਿ ਮਤਲਬ ਕਿ ਹਰ ਚੀਜ਼ ਹਰ ਬੰਦੇ ਨੂੰ ਉਹ ਫੋਲੇ 'ਚੋਂ ਮਿਲਣ, ਜਿੱਦਾਂ ਕਿ ਹੋਮ ਡਿਕੋਰ ਹੋਵੇ, ਭਾਵੇਂ ਉਹ ਕਲਚਸ ਨੇ, ਭਾਵੇਂ ਉਹ ਡਿਜ਼ਾਈਨਰ ਸੂਟਸ ਨੇ, ਅਨਸਟਿਚ ਨੇ, ਜੁਐਲਰੀ ਹੈ। ਮੈਂ ਚਾਹੁੰਦਾ ਕਿ ਤੁਸੀਂ ਸਾਰੇ ਉੱਥੇ ਪਹੁੰਚੋ ਜ਼ਰੂਰ, ਕਿਉਂਕਿ ਤੁਹਾਨੂੰ ਇੱਕ ਅੱਛੀ ਚੀਜ਼ ਮਿਲੇਗੀ। ਜਿੱਦਾਂ ਕਿ ਮੈਨੂੰ ਦੱਸਿਆ, ਸਟਾਰਸਟਕ ਨਾਮ ਦਾ ਸਨੀ ਲਿਓਨ ਦਾ ਬ੍ਰਾਂਡ ਜਿਹੜਾ ਹੈ, ਇਹ ਪੰਜਾਬ 'ਚ ਆਪਣੀ ਲਾਂਚਿੰਗ ਕਰਨ ਜਾ ਰਹੇ ਔਰ ਤੁਸੀਂ ਇੱਥੇ ਆ ਕੇ ਆਪਣਾ ਜ਼ਰੂਰ ਦੇਖਿਓ ਉਹਨਾਂ ਦਾ ਬ੍ਰਾਂਡ ਔਰ ਕੋਸ਼ਿਸ਼ ਕਰੋ ਲੈਣ ਦੀ, ਬਹੁਤ ਹੀ ਚੰਗਾ ਲੱਗੇਗਾ।
ਐਗਜ਼ੀਬਿਸ਼ਨ 'ਚ ਯੂਨੀਕ ਚੀਜ਼ ਕੀ ਹੋ ਸਕਦੀ ਹੈ?
ਯੂਨੀਕ 'ਚ ਸਾਨੂੰ ਇਹ ਮਿਲੇਗਾ, ਜਿੱਦਾਂ ਕਿ ਪੀਪੀ ਜੁਐਲਰਸ ਦਾ ਆਫਰ ਜਿਹੜਾ ਹੈਗਾ ਬਿਲਕੁਲ ਯੂਨੀਕ ਹੈਗਾ। ਸੈਕੰਡਲੀ ਕੁਝ ਡਿਜ਼ਾਈਨਰ ਇਹੋ ਜਿਹੇ ਨੇ ਜਿਹੜੇ ਕਿ ਕਦੀ ਪਾਰਟਿਸਪੇਟ ਨਹੀਂ ਕਰਦੇ, ਜਿੱਦਾਂ ਕਿ ਸਿਧਾਰਥ ਕੱਕੜ ਨੇ ਆਪਾਂ ਗੱਲ ਕਰ ਸਕਦੇ ਹਾਂ, ਆਰਬੀ ਸਟੋਨ ਨੇ, ਪੀਪੀ ਪਲਾਜ਼ਾ ਦੀ ਗੱਲ ਕਰ ਰਿਹਾ ਮੈਂ। ਇਹ ਬਹੁਤ ਇਹੋ ਜਿਹੇ ਡਿਜ਼ਾਈਨਰ ਜਿਹੜੇ ਕਿ ਕਦੀ ਵੀ ਐਗਜ਼ੀਬਿਸ਼ਨ ਲਗਾ ਰਹੇ ਤੇ ਇਹ ਤੁਹਾਡੇ ਵਾਸਤੇ ਬਹੁਤ ਅੱਛੀ ਗੱਲ ਰਹੇਗੀ ਜੇ ਤੁਸੀਂ ਪਹੁੰਚਦੇ ਹੋ ਔਰ ਦੇਖਦੇ ਹੋ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਇਹ ਕਹੂੰਗਾ ਸਰ, ਐਗਜ਼ੀਬਿਸ਼ਨਾਂ ਬਹੁਤ ਹੋ ਰਹੀਆਂ ਲੁਧਿਆਣੇ ਵਿੱਚ, ਲੇਕਿਨ ਜੇ ਤੁਸੀਂ ਕੁਝ ਨਵਾਂ, ਕੁਝ ਡਿਫਰੈਂਟ ਦੇਖਣਾ ਚਾਹੁੰਦੇ ਹੋ ਤੇ ਇਹ ਵਿਜ਼ਿਟ ਨੂੰ ਜ਼ਰੂਰ ਦੇਖਣ ਵਾਸਤੇ ਆਇਓ ਔਰ ਆਪਾਂ ਆਨੰਦ ਲਿਓ। Thank you.